ਜਿਹੜੇ ਤਿੰਨੇ ਧਮਾਕੇ ਨੇ, ਤਿੰਨੇ ਇਨਾਮ ਨੇ, ਮੇਸ ਰਾਸ਼ੀ, ਸਿੰਘ ਰਾਸ਼ੀ ਤੇ ਕੁੰਭ ਰਾਸ਼ੀ ਦੇ ਹਿੱਸੇ ਜਾਣਗੇ।
ਜੀ,
ਕੋਈ ਡੇਟ ਆਫ ਬਰਥ ਲੈ ਕੇ ਆਉਣਾ, ਜਨਮ ਦਾ ਟਾਈਮ ਲੈ ਕੇ ਉਹਨਾਂ ਦੇ ਅਕੋਰਡਿੰਗ ਤੁਹਾਨੂੰ ਟਿਕਟਾਂ ਦੇਵਾਂਗੇ ਤੇ ਆਉਣਾ ਪੰਡਤ ਲਾਟਰੀ ਏਜੰਸੀ ਤੇ ਆ ਤੁਸੀਂ ਅਮਰਗੜ੍ਹ। ਕੋਈ ਪ੍ਰਾਈਵੇਟ ਡਰਾਅ ਨਹੀਂ ਹੈਗਾ, ਸਰਕਾਰੀ ਟਿਕਟ ਹੈ, ਪੰਜ ਸੌ ਰੁਪਏ ਦੀ ਟਿਕਟ ਹੈ ਤੇ ਦਸ ਕਰੋੜ ਰੁਪਏ ਦਾ first prize public to granted.
ਹਾਂ। ਲੈ ਮਿੱਤਰੋ, ਜੇ ਤੁਸੀਂ ਚਾਹੁੰਦੇ ਹੋ ਵੀ ਤੁਹਾਡੇ ਕੋਲੇ ਇਕੱਠਾ ਪੈਸਾ ਆ ਜੇ, ਇੰਨਾ ਆ ਜੇ ਵੀ ਤੁਹਾਡੀਆਂ ਪੰਜ ਸੱਤ ਪੀੜ੍ਹੀਆਂ ਬਈ ਬਹਿ ਕੇ ਖਾਣ, ਤਾਂ ਇੱਕ ਵਾਰ ਆ ਜਾਓ ਬਈ ਅਮਰਗੜ੍ਹ ਦੇ ਵਿੱਚ, ਪੰਡਿਤ ਜੀ ਨਾਲ ਗੱਲਬਾਤ ਕਰ ਲਓ ਵੀ ਕੀ ਗੱਲਬਾਤ ਹੋਊਗੀ, ਕਿਵੇਂ ਹੋਊਗਾ ਇਹ ਕੁਛ, ਵੀ ਤੁਹਾਡੀਆਂ ਪੰਜ ਸੱਤ ਪੀੜ੍ਹੀਆਂ ਬਹਿ ਕੇ ਖਾਣਗੀਆਂ, ਤੁਹਾਡੇ ਸਾਰੇ ਸੁਪਨੇ ਪੂਰੇ ਹੋਣਗੇ ਬਈ ਜੀ।
ਤਾਂ
ਕਾਰ, ਘਰ ਤੇ ਜਹਾਜ਼ ਦੇ ਉੱਪਰ ਚੜ੍ਹਨ ਵਾਲਾ ਵੀ ਸਾਰੇ ਸੁਪਨੇ ਪੂਰੇ ਹੋਣਗੇ। ਦੱਸੋ ਪੰਡਿਤ ਜੀ, ਕਿਵੇਂ ਹੋਣਗੇ ਜੀ?
ਉਹ ਸੁਪਨੇ ਪੂਰੇ ਆਉਣਗੇ ਵੀਰੇ, ਅਮਰਗੜ੍ਹ ਆਉਣਾ ਪੈਣਾ, ਪੰਡਤ ਲਾਟਰੀ ਏਜੰਸੀ।
ਹਾਂਜੀ,
ਠੀਕ ਹੈ, ਫੇਸ ਦੇਖ ਲਓ ਮੇਰਾ, ਫੇਸ ਪਹਿਚਾਨ ਲਓ, ਇੱਥੇ ਆਉਣਾ, ਕਿਤੇ ਭੁਲੇਖੇ ਨਾ ਇਹ ਨਾ ਹੋਵੇ ਕਿਤੇ ਹੋਰ ਵਗ ਜਾਓ।
ਠੀਕ ਹੈ ਜੀ। ਹੂੰ, ਠੀਕ ਹੈ,
ਠੀਕ ਹੈ, ਕਿਤੇ ਕਹੋ ਵੀ ਅਮਰਗੜ੍ਹ ਹੀ ਆਉਣਾ ਸੀ ਤੇ ਅਮਰਗੜ੍ਹ ਆ ਕੇ, ਇਹ ਵੀ ਨਹੀਂ ਹੈਗਾ।
ਠੀਕ ਹੈ ਜੀ। ਹਾਂ,
ਲੋਕੇਸ਼ਨ ਦੇਖੋ ਸਾਡੀ ਦੁਕਾਨ ਦੀ, ਠੀਕ ਹੈ, ਸਾਡੀ ਫੋਟੋ ਲੱਗੀ ਹੈ ਬੋਰਡ ਤੇ, ਬਕਾਇਦਾ ਸਾਡੀ ਸਟੈਂਪ ਲੱਗੇਗੀ ਪੰਡਤ ਲਾਟਰੀ ਏਜੰਸੀ ਦੀ, ਫਿਰ ਇਹ ਪੰਡਤ ਦੇ ਕੋਲ ਪਾਉਣਗੇ।
ਠੀਕ, ਸਹੀ ਗੱਲ ਹੈ ਜੀ। ਠੀਕ ਹੈ ਜੀ, ਠੀਕ ਹੈ ਜੀ,
ਠੀਕ ਹੈ, ਤੇ ਗੱਲ ਹੈ ਕਿ ਲੋਹੜੀ ਮਕਰ ਸੰਕ੍ਰਾਂਤੀ ਬੰਪਰ ਦੀ ਪੰਜਾਬ ਸਰਕਾਰ ਦਾ ਵੱਡੀ ਗੱਲ ਆ, ਕੋਈ ਪ੍ਰਾਈਵੇਟ ਡਰਾਅ ਨਹੀਂ ਹੈਗਾ, ਸਰਕਾਰੀ ਟਿਕਟ ਹੈ, ਪੰਜ ਸੌ ਰੁਪਏ ਦੀ ਟਿਕਟ ਆ ਤੇ ਦਸ ਕਰੋੜ ਰੁਪਏ ਦਾ first prize public to granted.
ਠੀਕ ਹੈ ਜੀ। ਹੂੰ, ਹਾਂ, ਠੀਕ ਹੈ ਜੀ। ਕਿੰਨੇ ਬੰਦਿਆਂ ਨੂੰ ਹੈ ਜੀ ਇਹ?
ਇਹ ਸਿੰਗਲ ਬੰਦੇ ਨੂੰ, ਇੱਕ ਬੰਦੇ ਨੂੰ ਦਸ ਕਰੋੜ ਮਿਲਣਾ ਵੀਰੇ ਸਰਕਾਰੀ,
ਲੈ ਵੀ ਇੱਕ ਬੰਦੇ ਨੂੰ ਫਸਟ ਪ੍ਰਾਈਜ਼ ਦੇ ਵਿੱਚ ਦਸ ਕਰੋੜ ਰੁਪਏ, ਤਾਂ ਹੀ ਕਹਿਣਾ ਵੀ ਜੇ ਇੱਕ ਵਾਰ ਖਾਤੇ 'ਚ ਰੱਖਤਾ ਵਿਆਜ ਨਹੀਂ ਮੁੱਕਣਾ ਹੈਗਾ, ਨਜ਼ਾਰੇ ਪੂਰੇ।
ਤਾਂ ਵਿਆਜ ਹੀ ਨਹੀਂ ਮੁੱਕਣਾ, ਨਜ਼ਾਰੇ ਲੁੱਟਣਗੇ। ਠੀਕ ਹੈ, ਤੇ ਉਸ ਤੋਂ ਬਾਅਦ ਦੇ ਵਿੱਚ ਜੇਕਰ ਤਰਸੇਮ ਗੱਲ ਕਰੀਏ ਤਾਂ ਆਊਗਾ ਇੱਕ ਕਰੋੜ ਰੁਪਈਆ, ਉਹ ਵੀ ਸਿੰਗਲ ਬੰਦੇ ਨੂੰ।
ਹਾਂਜੀ, ਠੀਕ ਹੈ ਜੀ। ਦੂਜੇ ਇਨਾਮ ਦੇ ਵਿੱਚ
ਹਾਂਜੀ, ਤੇ ਥਰਡ ਪ੍ਰਾਈਜ਼ ਦੀ ਜੇਕਰ ਗੱਲ ਕਰੀਏ ਤਾਂ ਆਊਗਾ ਅੱਧਾ ਕਰੋੜ, ਯਾਨੀ ਕਿ ਪੰਜਾਹ ਲੱਖ।
ਲੈ ਵੀ ਤਿੰਨੇ ਜਿਹੜੇ ਪਹਿਲੇ ਤਿੰਨੇ ਨੇ ਵੀ ਵੱਡੇ ਧਮਾਕੇ ਨੇ
ਹਾਂ, ਤੇ ਇਦੋਂ ਵੱਡਾ ਧਮਾਕਾ ਇਹ ਜਿਹੜੇ ਤਿੰਨੇ ਧਮਾਕੇ ਨੇ, ਤਿੰਨੇ ਇਨਾਮ ਨੇ, ਮੇਸ ਰਾਸ਼ੀ, ਸਿੰਘ ਰਾਸ਼ੀ ਤੇ ਕੁੰਭ ਰਾਸ਼ੀ ਦੇ ਹਿੱਸੇ ਜਾਣਗੇ।
ਜੀ। ਪੱਕੀ ਗੱਲ ਹੈ ਜੀ।
ਪੱਕੀ ਇੱਟ ਵਰਗੀ,
ਲੈ ਵੀ ਅੱਜ ਤੱਕ ਜਿੰਨਾ ਵੀ ਰਾਸ਼ੀ ਬਾਰੇ ਪੰਡਿਤ ਜੀ ਨੇ ਕਿਹਾ ਹੈਗਾ, ਉਹ ਪੱਥਰ ਤੇ ਲਕੀਰ ਹੋਈ ਆ ਵੀ ਨਿਕਲਿਆ ਹੈਗਾ ਉਹਨਾਂ ਨੂੰ।
ਪੱਥਰ ਤੇ ਲਕੀਰ ਹੈ। ਦੇਖੋ, ਪਰਮਾਤਮਾ ਸਾਡੀ ਜ਼ਬਾਨ ਦੀ ਲਾਜ ਰੱਖਦਾ, ਅਸੀਂ ਤਾਂ ਜੋਤਿਸ਼ ਦੇ ਹਿਸਾਬ ਨਾਲ ਸੰਕੇਤ ਦੱਸ ਦਿੰਦੇ।
ਹਾਂਜੀ, ਸਹੀ ਗੱਲ ਹੈ ਜੀ,
ਠੀਕ ਹੈ, ਇਹ ਦੱਸਦੇ ਵੀ ਇਹ ਤਿੰਨੇ ਨਾਮਾਂ ਦੇ ਹੱਕਦਾਰ ਆ, ਤਿੰਨੇ ਰਾਸ਼ੀਆਂ ਵਾਲੇ ਬੰਦੇ ਹੋਣਗੇ।
ਸਹੀ ਗੱਲ ਹੈ ਜੀ।
ਠੀਕ ਹੈ, ਆਉਣਾ ਕਿਵੇਂ ਆ? ਪੰਡਤ ਲਾਟਰੀ ਏਜੰਸੀ ਕੋਲ ਆਉਣਾ, ਆਪਣਾ ਡੇਟ ਆਫ ਬਰਥ ਲਿਆਇਓ, ਜਨਮ ਦਾ ਟਾਈਮ ਲਿਆਇਓ, ਉਹਦੇ ਅਕੋਰਡਿੰਗ ਜੋ ਤੁਹਾਡਾ ਲੱਕੀ ਨੰਬਰ ਬਣਦਾ ਹੋਊਗਾ ਤੁਹਾਨੂੰ ਅਸੀਂ ਟਿਕਟਾਂ ਦੇ ਕੇ ਭੇਜ ਦਾਂਗੇ।
ਠੀਕ ਹੈ ਜੀ।
ਠੀਕ ਹੈ, ਹੁਣ ਜੇਕਰ ਗੱਲ ਕਰੀਏ ਹੋਰ ਆਪਾਂ ਇਸ ਤੋਂ ਇਲਾਵਾ ਇਸ ਤੋਂ ਇਲਾਵਾ ਵੀ ਚੌਥਾ ਇਨਾਮ ਆ ਜਿਹੜਾ ਅੱਠ ਕਸਟਮਰਾਂ ਨੂੰ ਦਸ ਦਸ ਲੱਖ ਰੁਪਏ ਦਾ ਪ੍ਰਾਈਜ਼ ਹੈ ਜੀ।
ਹਾਂਜੀ, ਅਗਲਾ ਜੀ ਚੌਥੇ ਨਾਮ ਦੀ। ਲੈ ਵੀ ਅੱਠ ਬੰਦੇ ਦਸ ਦਸ ਲੱਖ, ਯਾਨੀ ਕਿ ਬਈ ਛੋਟਾ ਨਹੀਂ ਹੈਗਾ ਇਹਦਾ, ਹੈ ਵੱਡਾ ਬਹੁਤ ਆ।
ਬਾਈ ਦਸ ਲੱਖ ਕਿਤੇ ਥੋੜਾ।
ਚੌਥੇ ਇਨਾਮ ਦੇ ਵਿੱਚ ਵੀ ਐਡਾ ਵੱਡਾ ਧਮਾਕਾ।
ਹਾਂਜੀ, ਉਸ ਤੋਂ ਬਾਅਦ ਦੇ ਵਿੱਚ ਜੇਕਰ ਗੱਲ ਕਰੀਏ ਆਪਾਂ ਪੰਜਵੇਂ ਇਨਾਮ ਦੀ ਤਾਂ ਅੱਠ ਕਸਟਮਰਾਂ ਨੂੰ ਪੰਜ ਪੰਜ ਲੱਖ ਰੁਪਏ ਮਿਲੂਗਾ ਜੀ।
ਠੀਕ ਹੈ। ਹਾਂਜੀ, ਲੈ ਵੀ ਮਿੱਤਰੋ ਦੇਖ ਸਕਦੇ ਹੋਗੇ, ਯਾਨੀ ਕਿ ਲੱਖਪਤੀ ਦਾ ਬਈ ਪੰਦਰਾਂ ਦਾ ਇਹੀ ਹੋ ਗਿਆ, ਸੋਲਾਂ ਲੱਖਪਤੀ ਤੇ ਦੋ ਕਰੋੜਪਤੀ।
ਹਾਂਜੀ ਹਾਂਜੀ, ਤੇ ਇਸ ਤੋਂ ਇਲਾਵਾ ਵੀਰੇ ਸੇਵਾ ਪ੍ਰਾਈਜ਼ ਜਿਹੜਾ ਸੋਲਾਂ ਸੌ ਕਸਟਮਰ ਨੂੰ ਨੌ ਨੌ ਹਜ਼ਾਰ ਰੁਪਈਆ ਤੇ ਸੋਲਾਂ ਸੌ ਕਸਟਮਰ ਨੂੰ ਪੰਜ ਪੰਜ ਹਜ਼ਾਰ ਰੁਪਈਆ ਜੀ, ਤੇ ਸੋਲਾਂ ਸੌ ਕਸਟਮਰ ਨੂੰ ਤਿੰਨ ਤਿੰਨ ਹਜ਼ਾਰ ਰੁਪਈਆ।
ਠੀਕ ਹੈ ਜੀ। ਹਾਂਜੀ,
ਲਾਸਟ ਗੱਲ ਕਰੀਏ ਚੌਂਹਠ ਹਜ਼ਾਰ ਕਸਟਮਰ ਨੂੰ ਇੱਕ ਇੱਕ ਹਜ਼ਾਰ ਰੁਪਏ ਦਾ ਪ੍ਰਾਈਜ਼ ਪੰਜਾਬ ਸਰਕਾਰ ਦੇ ਲੋਹੜੀ ਮਕਰ ਸੰਕ੍ਰਾਂਤੀ ਬੰਪਰ ਦੇ ਵਿੱਚੋਂ ਆ, ਜਿਨ੍ਹਾਂ ਦੇ ਹੱਕਦਾਰ ਹੋਣ ਜਾ ਰਹੇ ਨੇ ਮੇਸ ਰਾਸ਼ੀ, ਕੁੰਭ ਰਾਸ਼ੀ ਤੇ ਸਿੰਘ ਰਾਸ਼ੀ। ਠੀਕ ਹੈ, ਤੇ ਇੱਥੇ ਗੱਲ ਧਿਆਨ ਰੱਖਿਓ, ਡੇਟ ਆਫ ਬਰਥ ਲੈ ਕੇ ਆਉਣਾ, ਜਨਮ ਦਾ ਟਾਈਮ ਲੈ ਕੇ ਆਉਣਾ, ਦੇ ਅਕੋਰਡਿੰਗ ਤੁਹਾਨੂੰ ਟਿਕਟਾਂ ਦੇਵਾਂਗੇ।
ਠੀਕ ਹੈ ਜੀ,
ਤੇ ਆਉਣਾ ਪੰਡਤ ਲਾਟਰੀ ਏਜੰਸੀ ਤੇ ਆ ਤੁਸੀਂ ਅਮਰਗੜ੍ਹ।
ਠੀਕ ਹੈ ਜੀ,
ਠੀਕ ਹੈ, ਇਹ ਨਾ ਹੋਵੇ ਵੀ ਤੁਸੀਂ ਆਓ ਵੀ ਅਮਰਗੜ੍ਹ ਇੰਨੀ ਦੂਰੋਂ ਤੇ ਪਹੁੰਚੋ ਵੀ ਨਾ ਪੰਡਤ ਕੋਲ। ਇਹ ਚੀਜ਼ ਦਾ ਧਿਆਨ ਰੱਖਿਓ।
ਸਹੀ ਗੱਲ ਹੈ।
ਦੇਖੋ ਟਾਈਮ ਕੱਢ ਕੇ ਆਇਓ, ਟਿਕਟਾਂ ਜੇਕਰ ਤੁਸੀਂ ਲੈ ਕੇ ਆਣੇ ਪੰਜ ਵਜੇ ਤੋਂ ਪਹਿਲਾਂ ਪਹਿਲਾਂ ਸਾਡੇ ਕੋਲ ਪਹੁੰਚ ਜਿਓ।
ਠੀਕ ਹੈ ਜੀ।
ਠੀਕ ਹੈ, ਤੇ ਟਿਕਟਾਂ ਅਸੀਂ ਤੁਹਾਨੂੰ ਦੇਵਾਂਗੇ। ਤੇ ਇੱਕ ਰਹਿ ਗਈ ਗੱਲ WhatsApp ਵਾਲੀ, ਜਿਹੜਾ WhatsApp ਵਾਲਾ ਕੰਮ ਆ ਉਹ ਬੰਦ ਆ, ਉਹ ਫਿਲਹਾਲ ਸਾਡੇ ਕੋਲ ਬੰਦ ਹੈ, ਕਿਉਂਕਿ WhatsApp ਤੇ ਟਿਕਟ ਗੌਰਮੈਂਟ ਤੋਂ ਮਨਾਹੀ ਆ।
ਹਾਂ ਜੀ, ਠੀਕ ਹੈ ਜੀ, ਠੀਕ ਹੈ ਜੀ।
ਟਿਕਟ ਆਪਾਂ ਕੋਰੀਅਰ ਕਰਵਾ ਸਕਦੇ ਹਾਂ, ਤੁਸੀਂ ਆਪਣੇ ਘਰ ਮੰਗਵਾ ਸਕਦੇ ਹੋ, ਉਹ ਅਸੀਂ ਭੇਜ ਦੇਣੇ, ਉਹ ਵੀ ਅਸੀਂ ਸਾਡੇ ਕੋਲ ਥੋੜ੍ਹੀ ਪ੍ਰੋਬਲਮ ਚੱਲ ਰਹੀ ਹੈ।
ਹਾਂ ਜੀ,
ਪਰ ਅਸੀਂ ਤਾਂ ਇਹੀ ਕਹਿੰਦੇ ਯਾਰ ਦਸ ਕਰੋੜ ਦਾ ਮਸਲਾ ਤਰਸੇਮ ਉਰੇ ਆਉਣਾ ਚਾਹੀਦਾ।
ਸਹੀ ਗੱਲ ਆ ਵੀ ਇੱਥੇ ਆਓ, ਇੱਥੇ ਆ ਕੇ ਪਾ ਕੇ ਜਾਓ।
ਹਾਂ, ਕਈ ਵੀਰ ਪਤਾ ਕੀ ਕਹਿੰਦੇ ਨੇ, ਪੰਡਿਤ ਫੋਨ ਨਹੀਂ ਚੱਕਦੇ, ਫੋਨ ਅਟੈਂਡ ਨਹੀਂ ਹੁੰਦਾ ਜੀ, ਫੋਨ ਚੱਕਦੇ ਨਹੀਂ, ਫੋਨ ਲੱਗਦੇ ਨਹੀਂ।
ਹਾਂ ਜੀ,
ਉਹ ਤਾਂ ਭੁੱਲ ਹੀ ਹੋਏ ਯਾਰ, ਯਾਰ ਵੀਡੀਓ ਪਾਤੀ ਤਾਂ ਪੰਡਤ ਉਰੇ ਹੀ ਮਿਲੂਗਾ।
ਸਹੀ ਗੱਲ ਹੈ ਜੀ।
ਠੀਕ ਹੈ, ਸਿਰਫ ਸ਼ਨੀਵਾਰ ਦੇ ਦਿਨ ਮੈਂ ਤੁਹਾਨੂੰ ਲੁਧਿਆਣੇ ਸ਼ਾਪ ਨੰਬਰ ਚਾਲੀ ਘੰਟਾ ਘਰ ਜੀ ਟੀ ਬੀ ਮਾਰਕੀਟ ਦੇ ਵਿੱਚ ਹੁੰਨਾ, ਤੇ ਇਸ ਵਾਰ ਮੰਗਲਵਾਰ ਨੂੰ ਹੋਊਗਾ ਮੈਂ ਚੌਵੀ ਤਰੀਕ ਨੂੰ ਬਠਿੰਡੇ, ਤੇ ਬਾਕੀ ਦਿਨ ਤਾਂ ਮੈਂ ਉਰੇ ਹੀ ਹੋਣਾ, ਕਿਉਂਕਿ ਬਠਿੰਡੇ ਵੀ ਇਸ ਵਾਰ ਲਾਸਟ ਦਿਨ ਹੀ ਆਪਣਾ ਉੱਥੇ।
ਠੀਕ ਹੈ ਜੀ। ਬਠਿੰਡੇ, ਸਹੀ ਗੱਲ ਆ ਬਾਈ ਜੀ। ਹਾਂ,
ਉਸ ਤੋਂ ਬਾਅਦ ਫਿਰ ਅਗਲੇ ਬੰਪਰ 'ਤੇ ਜਾਵਾਂਗੇ। ਤਿੰਨ ਗੇੜੇ ਮੈਂ ਲਾਤੇ ਬਠਿੰਡੇ ਦੇ ਵੀਰੇ, ਇਸ ਤੋਂ ਬਾਅਦ ਲਾਸਟ ਹੈ।
ਠੀਕ ਹੈ ਜੀ, ਠੀਕ ਆ,
ਜਿਹੜੇ ਵੀਰ ਬਠਿੰਡੇ ਦੇ ਏਰੀਏ ਦੇ ਨੇ ਉਹ ਇਸ ਮੰਗਲਵਾਰ ਨੂੰ ਆਪਣਾ ਕਨਫਰਮ ਕਰ ਲੈਣ।
ਠੀਕ ਆ,
ਠੀਕ ਹੈ, ਸ਼ਨੀਵਾਰ ਲੁਧਿਆਣਾ ਮੇਰਾ ਪੱਕਾ, ਬਾਕੀ ਦਿਨ ਅਮਰਗੜ੍ਹ।
ਠੀਕ ਹੈ ਜੀ,
ਫੋਨ ਫਾਨ ਦੀ ਟੈਨਸ਼ਨ ਲਓ ਵੀ ਫੋਨ ਨਹੀਂ ਚੱਕਿਆ ਗਿਆ ਜੀ, ਪਾਂਡੇ ਜੀ ਹੋਣਗੇ ਜਾਂ ਨਹੀਂ ਹੋਣਗੇ, ਮੇਰੇ ਆ ਜੋ ਟਾਈਮ ਕੱਢ ਕੇ ਮੈਂ ਉਰੀ ਆ।
ਹੂੰ, ਠੀਕ ਹੈ ਜੀ।
ਠੀਕ ਹੈ ਜੀ, ਹੋਰ ਦੱਸੋ।
ਲੈ ਵੀ ਮਿੱਤਰੋ, ਜਿਹੜੇ ਮੇਰੇ ਵੀਰ ਨੇ ਆਪਦੇ ਸੁਪਨੇ ਪੂਰੇ ਕਰਨਾ ਚਾਹੁੰਦੇ ਨੇ, ਛੇ ਛੇਤੀ ਆ ਜਾਓ ਪੰਡਿਤ ਜੀ ਦੇ ਕੋਲੇ ਅਮਰਗੜ੍ਹ ਦੇ ਵਿੱਚ।
ਤੇ ਇੱਕ ਗੱਲ, ਇਹ ਮਲੇਰਕੋਟਲਾ ਜ਼ਿਲ੍ਹਾ ਵੀਰੇ ਅਮਰਗੜ੍ਹ ਆ।
ਜ਼ਿਲ੍ਹਾ ਕਿਹੜਾ ਪੈ ਗਿਆ ਜੀ ਇਹ? ਜ਼ਿਲ੍ਹਾ ਦੱਸ ਦਿਓ। ਹਾਂਜੀ
ਤੇ ਇੱਕ ਗੱਲ ਹੋਰ ਧਿਆਨ ਰੱਖਿਓ ਵੀ ਅਸੀਂ ਕਿਸੇ ਨੂੰ ਫੋਨ ਨਹੀਂ ਕਰਦੇ।
ਹਾਂਜੀ,
ਜੇਕਰ ਤੁਹਾਨੂੰ ਕੋਈ ਫੋਨ ਕਰਕੇ ਕਹਿੰਦਾ ਵੀ ਪੰਡਿਤ ਬੋਲ ਰਿਹਾ ਤਾਂ ਸਮਝ ਲਓ ਫੇਕ ਹੈ, ਫਰਾਡ ਆ, ਉਹਨਾਂ ਤੋਂ ਬਚੋ, ਉਹਨਾਂ ਨੂੰ ਪੈਸੇ ਨਾ ਪਾਓ।
ਠੀਕ ਹੈ ਜੀ, ਠੀਕ ਹੈ ਜੀ।
ਠੀਕ ਹੈ ਜੀ।
ਲੈ ਵੀ ਮਿੱਤਰੋ, ਜੇ ਤੁਸੀਂ ਸੁਪਨੇ ਪੂਰੇ ਕਰਨਾ ਚਾਹੁੰਦੇ ਹੋ ਤਾਂ ਆ ਜਾਓ ਛੇਤੀ ਅਮਰਗੜ੍ਹ ਦੇ ਵਿੱਚ। ਪੰਜ ਸੌ ਰੁਪਏ ਦੀ ਦੇਖ ਸਕਦੇ ਹੋ ਬਾਈ ਜੀ ਲੋਹੜੀ ਬੰਪਰ।
ਤੇ ਹਾਂ, ਇਹਦੇ ਵਿੱਚ ਇੱਕ ਗੱਲ ਉਹਦਾ ਟਿਕਟ ਤਾਂ ਪੰਜ ਸੌ ਦੀ ਹੈਗੀ ਹੈਗੀ ਆ, ਪਾ ਸਕਦੇ ਆ, ਪਰ ਮੇਰੀ ਕੋਸ਼ਿਸ਼ ਇਹ ਰਹੂਗੀ ਵੀ ਜਿਹੜਾ ਬੰਦਾ ਸਾਡੇ ਕੋਲ ਆਉਂਦਾ ਤੁਹਾਡੀ ਜੇਬ ਇਜਾਜ਼ਤ ਦਿੰਦੀ ਆ, ਜਿਹਦੇ ਵਿੱਚ ਮੇਸ ਰਾਸ਼ੀ, ਕੁੰਭ ਰਾਸ਼ੀ ਤੇ ਸਿੰਘ ਰਾਸ਼ੀ ਆਉਂਦੀ ਆ, ਤਾਂ ਉਹ ਦੋ ਹਜ਼ਾਰ ਤੋਂ ਪਲੱਸ ਖਰੀਦਦਾਰੀ ਕਰਕੇ ਲੈ ਕੇ ਜਾਓ, ਇਨਾਮ ਲੱਗਣ ਦੇ ਚਾਂਸ ਦੁੱਗਣੇ ਬਣਨਗੇ।
ਹਾਂਜੀ ਹਾਂਜੀ ਹਾਂਜੀ। ਲੈ ਮਿੱਤਰੋ, ਦੇਖ ਸਕਦੇ ਹੋ, ਜਾਣੀ ਕਿ ਇਹ ਕੰਬੋ ਪੈਕ ਬਣ ਗਿਆ ਜੀ ਇਹ।
ਕੰਬੋ ਪੈਕ ਸਾਡੇ ਕੋਲ ਚੌਵੀ ਸੌ, ਇੱਕੀ ਸੌ, ਸਤਾਈ ਸੌ ਅਲੱਗ-ਅਲੱਗ ਨੇ, ਵੀ ਜੇਕਰ ਤੁਹਾਡੀ ਜੇਬ ਇਜਾਜ਼ਤ ਦਿੰਦੀ ਹੈ ਤਾਂ ਵੱਡੇ ਕੰਬੋ ਪੈਕ ਪਾਓ, ਤੁਹਾਡੇ ਚਾਂਸ ਹੋਰ ਵੀ ਜ਼ਿਆਦਾ ਬਣਨਗੇ।
ਹਾਂਜੀ। ਲੈ ਵੀ ਮਿੱਤਰੋ, ਆ ਜਾਓ ਛੇਤੀ ਅਮਰਗੜ੍ਹ ਦੇ ਵਿੱਚ। ਫੋਨ ਫੋਨ ਦੀ ਤੁਸੀਂ ਹੁਣ ਵੇਟ ਨਾ ਕਰੋ, ਤੁਸੀਂ ਇੱਥੇ ਆਓ ਛੇਤੀ, ਬੱਸ ਦੇ ਉੱਪਰ ਚੜ੍ਹ ਕੇ, ਮੋਟਰਸਾਈਕਲ ਦੇ ਉੱਤੇ, ਗੱਡੀਆਂ ਦੇ ਉੱਤੇ, ਤੇ ਲੈ ਜਾਓ ਟਿਕਟਾਂ ਪੰਡਿਤ ਜੀ ਦੇ ਕੋਲੋਂ। ਠੀਕ ਆ ਪੰਡਿਤ ਜੀ, ਧੰਨਵਾਦ ਬਾਈ ਜੀ, ਧੰਨਵਾਦ।
ਹਾਂਜੀ, ਠੀਕ ਹੈ ਜੀ, ਧੰਨਵਾਦ।